ਮੇਰੇ ਘਰ ਵਾਲੇ ਨੂੰ ਮਰੇ ਹੋਏ ਨੂੰ 2012 ਚ ਮੌਤ ਹੋ ਗਈ ਸੀ ਉਹਨਾਂ ਦੀ ਬੱਚੀਆਂ ਬਹੁਤ ਛੋਟੀਆਂ ਸੀ ਉਸ ਟਾਈਮ ਵੀ ਬਸ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਬਹੁਤ ਔਖੇ ਢੰਗ ਨਾਲ ਕਰ ਰਹੀ ਹਾਂ ਘਰ ਦਾ ਗੁਜ਼ਾਰਾ ਤੁਸੀਂ ਆਪਾ ਕਰ ਰਹੇ ਸੀ ਹੁਣ ਛੱਤ ਵੀ ਗਈ ਹਾਂਜੀ ਹੁਣ ਛੱਤ ਵੀ ਗਈ ਜੀ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਸੀਗਾ ਮਤਲਬ ਮੈਨੂੰ ਕੋਈ ਕਿਸੇ ਪਾਸੋਂ ਮਦਦ ਨਹੀਂ ਮਿਲੀ ਅਜੇ ਤੱਕ ਕਿਵੇਂ ਕਦੋਂ ਹੋਇਆ ਕਦੋਂ ਇਹ ਜੇ ਛੱਤ ਕਰੋਗੇ ਤੀ ਏ ਜੀ ਹੁਣ ਇੱਕ ਤਰੀਕ ਨੂੰ ਗਿਰੀ ਆ ਜੀ ਸ਼ਾਮ ਨੂੰ ਤੁਸੀਂ ਕਿੱਥੇ ਸੀ ਉਸ ਟਾਈਮ ਅਸੀਂ ਰਸੋਈ ਵਿੱਚ ਮੈਂ ਚਾਹ ਬਣਾ ਰਹੀ ਸੀ ਉਸ ਟਾਈਮ ਬੱਚੇ ਅੰਦਰ ਸੀਗੇ ਅੱਛਾ ਹਾਂਜੀ ਇੱਕਦਮ ਗਿਰੀ ਆ ਫਿਰ ਜਿਹੜੀ ਜਾਨ ਵੀ ਮਸੀਂ ਬਚਾਈ ਜਾ ਹਾਂਜੀ ਇੱਕਦਮ ਗਿਰੀ ਆ ਜੀ ਇਹ ਵੀ ਭੱਜ ਕੇ ਬਾਹਰ ਨਿਕਲ ਲਈਆਂ ਬਸ ਤੇ ਉਸ ਤੋਂ ਬਾਅਦ ਫਿਰ ਆਪਣਾ ਥੋੜਾ ਬੋਤਾ ਸਮਾਨ ਜਿੰਦਾ ਵੀ ਚੱਕਿਆ ਰੋਟੀ ਰੋਟੀ ਬਣਾਣ ਲੇ ਉਸ ਇੱਕ ਕਮਰੇ 'ਚ ਗੁਜ਼ਾਰਾ ਕਰਦੇ ਇੱਕੇ ਕਮਰਾ ਸੀ ਤੁਹਾਡਾ ਹਾਂਜੀ ਇੱਕੇ ਕਮਰਾ ਸੀ ਮੇਰੀ ਰਸੋਈ ਵੀ ਨਹੀਂ ਬਚੀ ਜੀ ਰਸੋਈ ਵੀ ਗਈ ਬਾਥਰੂਮ ਵੀ ਬਸ ਨਾਲ ਗਰਨ ਲੱਗਾਇਆ ਜੀ ਉਹ ਵੀ ਹਾਂਜੀ ਕੁੜੀਆਂ ਪੜ੍ਹਦੀਆਂ ਨੇ ਬਹੁਤ ਵਧੀਆ ਨੰਬਰ ਆਉਂਦੇ ਇਹਨਾਂ ਦੇ 10ਵੀਂ ਵਿੱਚੋਂ 99% ਨੰਬਰ ਆਇਆ ਇੱਕ ਦੇ ਦੂਸਰੀ ਦੇ 10ਵੀਂ 'ਚੋਂ 86% ਆ ਤੇ 12ਵੀਂ 'ਚੋਂ ਵੀ 99% ਨੰਬਰ ਆਇਆ ਮੇਰੀ ਬੜੀ ਬੇਟੀ ਦੇ ਹੁਣ ਕੀ ਮਾਂ ਕਰਦੇ ਹੋ ਕਿ ਤੁਹਾਡਾ ਜਿਹੜਾ ਅੱਛਾ ਤੁਸੀਂ ਬਿਲਕੁਲ ਇਹ ਖਤਮ ਹੋ ਚੁੱਕਾ ਹਾਂਜੀ ਬਿਲਕੁਲ ਖਤਮ ਆ ਜੀ ਮੇਰੀ ਮਦਦ ਕੀਤੀ ਜਾਵੇ ਮੇਰੇ ਕੋਲ ਮਤਲਬ ਕੋਈ ਹੁਣ ਹੈ ਨਹੀਂ ਕਿ ਸਹੂਲਤ ਕਾਸੇ ਦੀ ਕੋਈ ਮਤਲਬ ਰਹਿਣ ਲਈ ਜਗ੍ਹਾ ਨਹੀਂ ਆ ਹਾਂਜੀ ਰਸੋਈ ਦਾ ਸਭ ਤੋਂ ਜ਼ਿਆਦਾ ਔਖਾ ਹੋ ਰਿਹਾ ਸਾਨੂੰ ਰੋਟੀ ਪਾਣੀ ਦੇ ਦੇ ਸਾਨੂੰ ਰਹਿਣ ਦਾ ਵੀ ਔਖਾ ਹੋ ਰਿਹਾ ਉੱਥੇ ਸਾਡੇ ਬੈਗ ਤਾਂ ਬਸ ਹੀ ਸਾਰਾ ਕੁਝ ਗਿੱਲਾ ਹੁੰਦਾ ਸੀਗਾ ਉਹਦੇ ਤੇ ਵੀ ਸਿੱਤਰ ਪਾਲ ਪਾਈ ਤੀਗੀ ਪਰ ਹੁਣ ਉਹ ਵੀ ਸਾਡੇ ਗਿੱਲੀਆਂ ਹੋ ਗਈਆਂ ਤੇ ਕਿਤਾਬਾਂ ਵਿੱਚ ਹੀ ਤੁਸੀਂ ਕਿੱਥੇ ਸੀ ਜਦੋਂ ਇਹ ਗਿਰੀ ਹੋ ਰਹੀ ਸੀ? ਅਸੀਂ ਕਮਰੇ 'ਚ ਹੀ ਸੀਗੇ ਉਸ ਟਾਈਮ ਜਦੋਂ ਕੰਨ ਡਿੱਗੀ ਫਿਰ ਅਸੀਂ ਦੋਨੋਂ ਜਾਣੇ ਫਟਾਫਟ ਬਾਹਰ ਭੱਜ ਗਏ। ਤੁਹਾ ਮਾਤਾ ਕੀ ਕਰ ਰਹੀ ਸੀ ਤੁਹਾਡੇ ਕੋਲ? ਮੰਮਾ ਉਸ ਟੇਬਲ 'ਤੇ ਸੋਈ ਚ ਛਾਪ ਬਣਾ ਰਹੀ ਸੀਗੇ ਤੇ ਫਿਰ ਉਹਨਾਂ ਨੇ ਬਾਤ ਸੁਣੀ ਕੋਦਮ ਉਹ ਵੀ ਬਾਹਰ ਨਿਕਲੇ ਅਸੀਂ ਸਾਰੇ ਬਾਹਰ ਨਿਕਲ ਕੇ ਫਿਰ ਅਸੀਂ ਸਮਾਨ ਚੱਕਿਆ ਫਟਾਫਟ ਮੀਹ ਪੈਂਦੇ ਚ। ਤੁਹਾਡੇ ਫਾਦਰ ਤੱਕ ਸਪੈਰੇ ਪਰਵਰੇ 'ਚ ਤੁਹਾਡੀ ਮਾਤਾ ਹੀ ਕਰਦੀ। ਹਾਂਜੀ। ਕਿਵੇਂ ਕਾਹ ਯਾਰਾ ਚੱਲਦਾ ਤੁਹਾਡਾ? ਚੱਲ। ਸਾਡਾ ਵੈਸੇ ਤਾਂ ਸਾਰਾ ਕੁਝ ਮਮਾ ਹੀ ਕਰਦੇ ਨੇ ਕਿ ਉਹ ਖੈਰ ਬਸ ਮਮਾ ਸਾਡੇ ਫੀਸ ਵਗੈਰਾ ਭਰ ਦਿੰਦੇ ਨੇ ਕਿ ਓਕੇ ਸੋਕੇ। ਉਹ ਕੀ ਕੰਮ ਕਰਦੇ ਨੇ? ਮਮਾ ਮੀਟਿੰਗ ਵਿੱਚ ਗੱਲ ਕਰਨਗੇ ਸਰਕਾਰੀ ਸਕੂਲ ਦੀ। ਹੋਰ ਕੋਈ ਤੁਹਾਡਾ ਗੁਜ਼ਾਰਾ ਨਹੀਂ ਹੈਗਾ ਇਸ ਤੋਂ ਇਲਾਵਾ। ਨਹੀਂ ਜੀ ਸਿਰਫ ਮਮਾ ਹੀ। ਉਹ ਕੀ ਮਾਂ ਕਰਦੇ ਹੋ ਤੁਸੀਂ ਪ੍ਰਚਾਰ। ਅਸੀਂ ਕਿ ਸਾਡਾ ਕਮਰਾ ਰਸੋਈ ਬਣਾਉਣ ਜੋ ਸਾਨੂੰ ਮਦਦ ਦਿੱਤੀ ਜਾਵੇ ਤਾਂ ਜੋਸੀਂ ਰਹਿ ਸਕੇ ਕੰਮ ਰਚ। ਹੁੰਦਾ ਤੁਹਾਡਾ ਸੁਪਨਾ ਕੀ? ਮੇਰਾ ਸੁਪਨਾ ਸਿਵਲ ਸਰਵਿਸ ਚਾਂਦ ਹੈਗਾ ਅਬ ਆਈਐਸ ਦੀ ਤਿਆਰੀ ਕਰਨ ਵਾਸਤੇ ਕਿ ਬੜੀਆ ਪੋਸਟ ਤੇ ਲੱਗ ਕੇ ਮੈਂ ਆਪਣੇ ਮਮਾ ਤੇ ਮਮਾ ਵਾਸਤੇ ਕੁਝ ਕਰਾਂ ਬੜੀオク ਕਿੰਨੇ ਪਰਸੈਂਟ ਨੰਬਰ ਤੁਸੀਂ ਲਏ ਮੇਰੇ 10th ਚ ਵੀ 91% ਤੇ 12th ਚ ਵੀ 91% ਆਈ ਸੀ ਵੀ ਤੁਸੀਂ ਆਪਣੀ ਬਾਲਪੁਤੀ ਤੇ ਜਿਹੜਾ ਹੈਗਾ ਮੈਂ ਤਾਂ ਕਰ ਹਾਂ ਹਾਂਜੀ ਇਹ ਬਾਰਸਨ ਨਾਲ ਲੱਗਿਆ ਜੀ ਇਹ ਤਾਂ ਬਹੁਤ ਸੱਤਰ ਸੁੱਤਰ ਸਾਲਾਂ ਤੋਂ ਪਹਿਲਾਂ ਦਾ ਹੈ ਅੱਛਾ ਹਾਂਜੀ ਕੱਚਾ ਸੀ ਕੱਚਾ ਸੀ ਤੇ ਹੁਣ ਕਿੱਥੇ ਗੁਜ਼ਾਰਾ ਕਰਦੇ ਸਤ ਜੀ ਗੁਜ਼ਾਰਾ ਤਾਂ ਇੱਥੇ ਬਾਥਰੂਮ ਦੇ ਵਿੱਚ ਬੈਠੇ ਆ ਬਾਥਰੂਮ ਚ ਬੈਠੇ ਹਾਂ ਜੀ ਅੱਛਾ ਕੋਈ ਮਾਲੀ ਮਦਦ ਸਰਕਾਰ ਵੱਲੋਂ ਮੇਰੇ ਕੋਲ 1 ਰੁਪਿਆ ਨਹੀਂ ਆਇਆ ਮੈਂ ਨਾਮ ਦੱਕਰ ਕੇ ਕਹਿ ਸਕਦਾ ਬਾਬੇ ਦਾ ਸਾਡੇ ਕਿਉਂ ਤੁਹਾਡਾ ਕੱਚਾ ਘਰ ਸਰਕਾਰ ਨੇ ਕੋਈ ਅਜੇ ਤੱਕ ਨਾ ਜੀ ਕਿਸੇ ਨੇ ਨਹੀਂ ਕੀਤਾ ਅਜੇ ਤੱਕ ਕਿਸੇ ਨੇ ਵੀ ਜਦੋਂ ਵੀ ਸਰਪੰਚ ਬਦਲ ਗਏ ਕੋਈ ਲਾਗੇ ਹੁਣ ਮੈਨੂੰ ਕਹਿ ਨਹੀਂ ਸਕਦਾ ਪਰ ਮੈਨੂੰ 1 ਰੁਪਿਆ ਨਹੀਂ ਮਿਲਿਆ ਕਦੇ ਕੰਮ ਕੀ ਕਰਦੇ ਹੋ ਤੁਸੀਂ ਅਸੀਂ ਰੋਗ ਵਗੈਰਾ ਕਰਦਾ ਜੀ ਹਾਂਜੀ ਕਿ ਕਦੋਂ ਹੋਇਆ ਕਦੋਂ ਤੁਸੀਂ ਕਿੱਥੇ ਸੀ ਜਦੋਂ ਅਸੀਂ ਉਰੀ ਤੇ ਜੀ ਅੰਦਰ ਇੱਥੇ ਪਾਉਂਦੇ ਸੀ ਬਾਹਰ ਜਦੋਂ ਡੇਗਾ ਮੈਂ ਤਾਂ ਗੇੜਾ ਖਾ ਗਿਆ ਤੇ ਇਹ ਮਗਾ ਗਾਡਰ ਮੈਂ ਦੇਖ ਲਿਆ ਵੀ ਇਹ ਗਿਰੂਗਾ ਅਸੀਂ ਉਦੋਂ ਬਾਹਰ ਬੈ ਗਏ ਤੇ ਉਰੇ ਹਾਂਜੀ ਅੱਛਾ ਉਦੋਂ ਬਾਅਦ ਇਹ ਜਦੋਂ ਗਿਰ ਗਿਆ ਜੀ ਹਾਂਜੀ ਹੁਣ ਕੀ ਮਾਂ ਕਰਦੇ ਸਰਕਾਰ ਮੰਗਦਾ ਮੈਂ ਇਹੀ ਕਰਦਾ ਵੀ ਮਦਦ ਕਰੀ ਜਾਵੇ ਮੇਰੀ ਠੀਕ ਹੈ ਮੇਰਾ ਮਕਾਨ ਬਣ ਦੇਵੇ ਅਸੀਂ ਜੇ ਅਜੇ ਬਾਹਰ ਨਿਕੜੇ ਤੇ ਕਾ ਦੱਕਾ ਘੰਟਾ ਪਹਿਲਾਂ ਬਸ ਘੰਟਾ ਲਾ ਲਓ ਅਸੀਂ ਬਾਹਰ ਨਿਕੜੇ ਗੰਦਰੇ ਪੈਈ ਸੀ ਮੈਂ ਤਾਂ ਇਹ ਤਾਂ ਇਹਨੇ ਆ ਕੇ ਦਿਖਾਈ ਦਿੱਤੀਗੀ ਤਾਂ ਜੇ ਮੈਂ ਬਾਹਰ ਨਿਕੜੇ ਅੱਛਾ ਹਾਂ ਜੀ ਹਾਂ ਰੋਟੀ ਨਹੀਂ ਪੱਕੀ ਜਜਾ ਦੋ ਕਛੋਲੇ ਪੈਤ ਗਏ ਕੁਝ ਦੇ ਗੱਲ ਛੋਡੇ ਵਾਂਗੂ ਦਾਨ ਕਰਕੇ ਦੀ ਪਾਈ ਜਾਕ ਉਹ ਕਿੱਦਾਂ ਦੇ ਪੈਦੇ ਜੋ ਦੌਰ ਦੌਰ ਕਦਾਂ ਨੇ ਅੱਜ ਚੱਬੇ ਲੇਗਾ ਤੁਸੀਂ ਆਹ ਚੱਬ ਰਹੀ ਸੀ ਤੁਸੀਂ ਫਿਰ ਇੱਥੇ ਕਿੱਥੇ ਗੁਜ਼ਾਰਾ ਕਰ ਰਹੇ ਹੋ ਬੈਠ ਕੇ ਇੱਥੇ ਬੈਣੀ ਆ ਜੀ ਮੈਂ ਰਾਤ ਦੇਣਾ ਇੱਥੇ ਬਾਥਰੂਮ ਹੈ ਹਾਂ ਬਾਹ ਲਾਇਟਰਿੰਗ ਆ ਜੀ ਅੱਛਾ ਲਾਇਟਰਿੰਗ ਆ ਜੇ ਬੈਠੀਆਂ ਹਾਂ ਜੀ ਅੱਛਾ ਹਾਂ ਰੋਟੀ ਪਕਾਉਣ ਨੂੰ ਕੋਈ ਜਗ੍ਹਾ ਰੋਟੀ ਪਕਾਉਣ ਦੀ ਕੋਈ ਜਗ੍ਹਾ ਨਹੀਂ ਤਾਂ ਜੀ ਪੱਕੀ ਨਹੀਂ ਅੱਛਾ ਰੋਟੀ ਨਹੀਂ ਪੱਕੀ ਆ ਜੀ ਨਹੀਂ ਪੱਕੀ ਨਹੀਂ ਮੈਂ ਹਟਾ ਦਿਖਾਇਆ ਨਹੀਂ ਜੇ ਕੁਝ ਵੀ ਚਾਹ ਜਾਂ ਅਦੀ ਘੁੱਟ ਜ਼ਰੂਰ ਪੀ ਲਈ ਹੈ ਕਿ ਆਪਾਂ ਝੂਠ ਨਹੀਂ ਬੋਲਦੇ ਗਵਾਂਡੀ ਤੋਂ ਲੈ ਕੇ ਪੀ ਲਈ ਜੀ ਹਾਂ ਉਹ ਗਵਾਂਡੀ ਨਹੀਂ ਜਦ ਇਹਨਾਂ ਤੋਂ ਲੈ ਕੇ ਪੀ ਲਈ ਘੁੱਟਾ ਇਹ ਬਾਰਸਰਾਂ ਠਹਿ ਗਿਆ ਸਰ ਜੀ ਪੁਰਾਣਾ ਘਰ ਸੀ ਆਪਣਾ ਜੀ ਇਹ ਬਾਰਸਰਾਂ ਠਹਿ ਗਿਆ ਜੀ ਦੋ ਖਾਂ ਢਿੱਗੇ ਤੇ ਆਪਣੇ ਜੀ ਇਹ ਨਹੀਂ ਸਮਾਨ ਕੱਢਣ ਦੀ ਮਾਰੀ ਜੀ ਇਹ ਸਾਰਾ ਚੱਕਤਾ ਜੀ ਫਿਰ ਤੁਸੀਂ ਕਿੱਥੇ ਸੀ ਜਦੋਂ ਇਹ ਟੈਂਟੇਰੀ ਬਣ ਅੱਛਾ ਜੀ ਬਾਹਰ ਤੇ ਜੀ ਕੰਮ 'ਤੇ ਅੱਛਾ ਹਾਂ ਜੀ ਕਰੇ ਕੌਣ ਸੀ ਦੋਸਤ ਕਰੇ ਦਾ ਕਰਦੇ ਤੇ ਜੀ ਅੱਛਾ ਫਿਰ ਫਿਰ ਨੇ ਫੋਨ ਕੀਤਾ ਜੀ ਵੀ ਆਪਣਾ ਖਾਨ ਡਿੱਗਿਆ ਜੀ ਇੱਕ ਬਾਰਸ਼ 'ਚ ਅੱਛਾ ਫਿਰ ਅਸੀਂ ਬਾਰਸ਼ ਦੇ ਵਿੱਚ ਹੀ ਆਏ ਜੀ ਕੰਮ 'ਤੇ ਫਿਰ ਆ ਕੇ ਸਮਾਨ-ਸਮਾਨ ਸਾਮੇ ਜਿਹੜਾ ਵਿੱਚ ਸੀ ਗਏ ਆ ਦੋ ਕਮਰੇ 'ਚ ਲਾਇਆ ਜੀ ਗਵਾਂਡੀਆਂ ਦੇ ਲਾਇਆ ਬਸ ਸਮਾਨ ਜੀ ਕੁਛ ਅੱਛਾ ਹਾਂ ਜੀ ਕਿੱਥੇ ਰਹਿ ਰਹੇ ਹੋ ਨਹੀਂ ਵੀ ਚੋਰੀਆ ਇਹ ਵੀ ਚੋਰੀਆ ਸਾਰੇ ਵੀ ਡਿੱਗਣ ਦਾ ਖਤਰਾ ਜੀ ਵਾਜਾ ਕੰਦਾ ਤੇੜਾ ਖਾ ਗਏ ਜੀ ਇਹ ਵੀ ਹੂੰ ਹਾਂ ਜੀ ਕਿ ਲਗਾਤਾਰ ਮੀਂਹ ਬਾਰਸ਼ ਪੈਣ ਕਰਕੇ ਹੋਇਆ ਮੈਂ ਤਾਂ ਲਗਾਤਾਰ ਬਾਰਸ਼ ਪੈਣ ਕਰਕੇ ਹੋਇਆ ਸਰ ਜੀ ਹੁਣ ਕੀ ਮੰਗ ਕਰਦੇ ਤੁਸੀਂ ਇਸ ਤੇ ਹੀ ਸ ਹੈ ਜੋ ਸਹਿਯੋਗ ਚਾਹੀਦਾ ਸਾਨੂੰ ਜੇ ਅਸੀਂ ਗਰੀਬ ਬੰਦੇ ਇਹਨਾਂ ਮਕਾਨ ਵੀ ਬਣਾ ਸਕਦੇ ਸੀ ਜੀ ਜਿਹੜਾ ਇਨਸੀਡੈਂਟ ਹੋਇਆ ਤੇ ਬਾਰਸ਼ ਦੇ ਵਿੱਚ ਹੀ ਹੋਇਆ ਬਾਰਸ਼ ਲਗਾਤਾਰ ਪੈ ਰਹੀ ਹੈ ਇਹਦੇ ਕਾਰਨ ਕਰਕੇ ਦੇ ਕੱਚੇ ਮਕਾਨ ਨੇ ਉਟਾ ਟੇੜੀ ਹੋ ਰਹੇ ਨੇ ਪਿੰਡਾਂ ਦੇ ਵਿੱਚ ਵੀ ਤੁਸੀਂ ਤਕਰੀਬਨ ਦੇਖ ਰਹੇ ਹੋ ਸਾਰੇ ਤੇ ਇਹ ਜਿਹੜਾ ਸਾਡੇ ਪਿੰਡ ਦੇ ਨੇ ਬਹੁਤ ਗਰੀਬ ਪਰਿਵਾਰ ਤੇ ਇੱਕ ਤਾਂ ਜਲੂ ਬੱਚਿਆਂ ਨੇ ਜਿਹੜੀ ਉਹਦੇ ਦੀ ਫਾਦਰ ਨੇ ਉਹਨਾਂ ਦੀ ਸਮਝ ਡੈਥ ਹੋਈ ਵੀ ਤੇ ਉਹਨਾਂ ਦੀ ਮਦਰ ਪੜਾ ਰਹੀ ਸੀਗੀ ਬੱਚਿਆਂ ਇੰਟੈਲੀਜੈਂਟ ਨੇ ਵਧੀਆ ਨੰਬਰ ਲੈ ਕੇ ਪੜ੍ਹ ਰਹੀਆਂ ਨੇ ਪਰ ਇੱਕੋ ਕਮਰਾ ਸੀਗਾ ਇੱਕੋ ਟ ਹੈ ਗਿਆ ਤੇ ਉਹਨਾਂ ਦੀ ਪੜਨ ਦਾ ਵੀ ਉਹ ਤਾਂ ਔਖਾ ਹੋਇਆ ਬੇ ਮੁਸ਼ਕਿਲ ਹੋਈ ਪਈ ਹੈ ਤੇ ਸਰਕਾਰ ਨੂੰ ਜੈਸਾ ਵੀ ਇਹਨਾਂ ਦਾ ਜਲਦੀ ਫੋਰੀ ਤੌਰ ਤੇ ਇਹਨਾਂ ਨੂੰ ਰਾਤ ਵਗਰ ਰਹਿਤੀ ਆ ਵੀ ਕੰਮ ਚਾਰਾ ਮਤਲਬ ਇਹੀ ਕਿਵੇਂ ਚਲਾਉਂਦੇ ਕਰਦਾ ਗੁਜ਼ਾਰਾ ਵਸੇ ਤਕਰੀਬਨ ਇਹ ਲੱਗੇ ਬਨੇ ਇਹਨਾਂ ਦੇ ਮਦਰ ਨੇ ਜਿਹੜੇ ਅੰਗਣ ਉੱਥੇ ਆਪਣਾ ਸਕੂਲ ਦੇ ਵਿੱਚ ਜੋ ਮਿੱਡੇ ਮਿਲ ਦੇ ਵਿੱਚ ਉੱਥੇ ਕਿੰਨੇ ਕ ਮਿਲ ਜਾਂਦਾ 3000 ਰੁਪਏ 3000 ਰੁਪਏ ਹਾਂਜੀ ਹਾਂਜੀ ਫਿਰ ਉਹ ਬੱਚੇ ਵੀ ਪੜਾਉਣੇ ਨੇ ਤੇ ਫਿਰ ਕਾਫੀ ਔਕਾ ਦਾ ਹਾਂਜੀ ਉਹ ਤਾਂ ਹੁਣ ਆਪਾਂ ਨੂੰ ਤਕਰੀਬਨ ਰੋਟੀਨ ਦੀ ਜਿੰਦਗੀ ਆ ਉਹਦੇ ਵਿੱਚ ਆਪਾਂ ਨੂੰ ਪਤਾ ਹੀ ਆ ਜੀ ਬੜੀ ਮੁਸ਼ਕਲ ਹੁੰਦੀ ਹੈ ਠੀਕ ਹੈ ਜੀ ਬਾਕੀ ਪਿੰਡ ਵਸੇ ਵੀ ਚਲੋ ਮਦਦ ਦੀ ਨਹੀਂ ਕਰ ਵਧੀਆ ਕੋਈ ਇਹੀ ਇਦਾਂ ਗੱਲ ਨਹੀਂ ਬ੍ਰਾਹਮਣ ਪਰਿਵਾਰ ਹੈ ਤੇ ਵਧੀਆ ਮਦਦ ਵੀ ਕਰਦੇ ਨਹੀਂ ਜਿਵੇਂ ਛੱਤ ਗਿਰ ਗਈ ਆ ਤੇ ਹੁਣ ਪਿੰਡ ਵਾਸੀ ਕੀ ਆਪਣੇ ਵੱਲੋਂ ਕਰ ਰਹੇ ਹਾਂਜੀ ਅਸੀਂ ਪੰਚਾਇਤ ਦੇ ਤੌਰ ਤੇ ਦੇਖ ਰਹੇ ਹਾਂ ਦਾ ਸਿਸਟਮ ਬਣਾ ਕੇ ਦੇ ਜੋ ਵੀ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਹੋਊਗਾ ਕਰਕੇ ਦੇਵਾਂਗੇ ਜਿਵੇਂ ਹੁਣ ਸਾਨੂੰ ਪਤਾ ਜੀ 3000 ਰੁਪਏ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੋ ਸਕਦਾ ਕਿਉਂ ਦੋ ਬੇਟੀਆਂ ਵੀ ਨੇ ਪੜਾਉਣੀਆਂ ਵੀ ਨੇ ਕਪੜਾ ਲੀੜਾ ਵੀ ਆ ਦਵਾਈ ਗੁੱਟੀ ਵੀ ਆ ਇਹ ਮੜਾ ਮੋਟਾ ਭੈਣ ਭਾਂਜਿਆਂ ਦੇ ਨਾਲ ਕੰਮ ਕਰਾ ਕੇ ਪਿੰਡ ਚ ਚਲੋ ਹੁਨੇ ਨਾਲ ਗੁਜ਼ਾਰਾ ਕਰਦੇ ਨੇ ਜੀ ਯਾਨੀ ਸਥਿਤੀ ਔਖੀ ਆ ਜੀ ਚੱਲੇ ਲਿੰਕੇ ਸਹਾਰਾ ਤੇ ਮਤਲਬ ਚਲੋ ਇਹਨਾਂ ਨੇ ਛੱਤ ਤਾਂ ਹੈ ਹੀ ਹਾਂ ਜੀ ਬੱਚੀਆਂ ਬੈਠੀਆਂ ਤੇ ਸੱਤ ਤੇ ਪੜ੍ਹਦੀਆਂ ਤੀਆਂ ਜੀ ਆਪ ਦਾ ਚਲੋ ਸਮਾਨ ਤੇ ਜੋ ਵੀ ਖਾਣ ਪੀਣ ਦਾ ਸਮਾਨ ਹੀ ਬੈਠੇ ਤੇ ਉਹੀ ਡਿੱਗ ਪਈ ਮੈਂ ਇਹ ਕਰਕੇ ਵੱਡਾ ਨੁਕਸਾਨ ਵੀ ਹੋ ਸਕਦਾ ਜੀ ਪਰ ਹਾਂ ਜੀ ਜੇ ਪਰ ਇਹ ਬੱਚੀਆਂ ਕਈ ਵਾਰੀ ਬੱਚੇ ਸੁੱਤੇ ਪਏ ਹੁੰਦੇ ਨੇ ਰਾਤ ਨੂੰ ਨਾ ਜਾਗ ਆਵੇ ਜਿਵੇਂ ਇਸੇ ਕਮਰੇ 'ਚ ਪਏ ਤੇ ਜੀ ਛੱਤ ਡਿੱਗ ਪਈ ਤੇ ਜਾਨੀ ਨੁਕਸਾਨ ਹੋ ਸਕਦਾ ਸੀ